ਸਾਰੇ ਜਾਣੇ ਗੱਜ ਕੇ ਹੋ ਜਾ ਕਰੋ, ਬੈਠੋ। ਧਾਰਨਾ ਵਾਲਾ ਕੀਰਤਨ ਇਸ ਸਥਾਨ ਤੇ ਮਹਾਂਪੁਰਖ ਜਦੇ ਬੁਲਾਉਂਦੇ ਹੁੰਦੇ ਆ। ਮੇਰਾ ਖਿਆਲ ਆ ਵੀ ਅਸੀਂ ਕਈ ਵਾਰੀ ਆ ਗਏ ਇੱਥੇ। ਇਹ ਸੰਤੀ ਮਹਾਰਾਜ ਬਾਬਾ ਸੁਖਪਾਲ ਸਿੰਘ ਜੀ ਸਾਹਿਬ ਸਾਰੇ ਮਹਾਂਪੁਰਖਾਂ ਦਾ ਪਿਆਰ ਹੈ ਬਾਬਾ ਬਾਬਾ ਜੀ ਦੇ ਨਾਲ। ਸਾਡਾ ਭਲਾ ਹੋ ਜਾਂਦਾ, ਹੋਰ ਨਹੀਂ ਤੇ ਸਾਡੇ ਵਿੱਚ ਐਸਾ ਕੋਈ ਗੁਣ ਨਹੀਂ ਵੀ ਸਾਡਾ ਭਲਾ ਹੋ ਜਾਏ। ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖੀ ਬੰਦਾ, ਚੋਰ ਯਾਰ ਜੁਆਰ ਹਉ ਘਰ ਘਰ ਜੋ ਹੁੰਦਾ। ਇਹ ਮਹਾਂਪੁਰਖਾਂ ਦੇ ਨਾਲ ਲੱਗ ਕੇ ਫਾਇਦਾ ਹੁੰਦਾ ਹੈ। ਇਸ ਕਰਕੇ ਆਏ ਆ ਨਾ ਤੇ ਰਸਨਾ ਨੂੰ ਨਾਲ ਬੋਲਣ ਤੇ ਲਾਇਆ ਕਰੋ ਤਾਂ ਕਿ ਆਇਆਂ ਦਾ ਫਾਇਦਾ ਹੁੰਦਾ ਹੈ। ਲੰਗਰ ਛਕ ਕੇ ਭਲਾ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਕਹਿੰਦੇ ਨੇ,
ਇਹ ਰੰਗ ਚੜਿਆ ਹੋਇਆ ਬਾਬੇ ਟਾਹਲੀ ਤੇ ਸਾਰੀ ਆ। ਬਹੁਤ ਕਿਰਪਾ ਇਹਨਾਂ ਤੇ, ਰਹਿਮਤ ਹੈ। ਇਹਨਾਂ ਨੇ ਜਦੋਂ ਪਹਿਲਾ ਸ਼ਬਦ ਪੜਿਆ ਨਾ, ਜਿੱਥੇ ਸਾਡੀ ਵੀ ਨਿਵਾਹ ਦੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਨਿਭਾਈ ਉਹਨਾਂ ਨੇ ਨਿਭਾਈ। ਕਿ ਕਿੱਡੀ ਗੁੱਝੀ ਤੇ ਕਿੱਡੀ ਰਹਿਮਤ ਵਾਲੀ ਗੱਲ ਕਿ ਮਹਾਂਪੁਰਖਾਂ ਨਾਲ, ਬਾਬੇ ਭਗਵਾਨ ਸਿੰਘ ਜੀ ਹੁਣਾਂ ਨਾਲ ਅਥਾਹ ਪਿਆਰ। ਇਹ ਪਿਆਰ ਦੀਆਂ ਬਾਤਾਂ ਜਿੰਨੀਆਂ ਵੀ ਸੰਗਤਾਂ ਤੁਸੀਂ ਦੋ ਚਾਰ ਮਿੰਟ ਲੈਣੇ ਆ, ਮੇਰੀ ਬੇਨਤੀ ਸਾਰੀ ਸੰਗਤ, ਜਿੱਥੇ ਤੁਸੀਂ ਇੰਨਾ ਲੰਮਾ ਸਮਾਂ ਮਹਾਰਾਜ ਜੀ ਦੇ
ਗੁਰਸਿੱਖ ਸੰਗਤਾਂ ਹਾਜ਼ਰੀ ਲਵਾ ਰਹੇ ਹੋ। ਪਿਆਰਿਓ, ਮਹਾਂਪੁਰਖਾਂ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ ਤੇ ਜਨਮ ਦਿਹਾੜਾ ਮਨਾਉਣ ਵਾਸਤੇ ਜਿੰਨੀਆਂ ਵੀ ਸੰਗਤਾਂ ਆਏ ਹੋ, ਵਧਾਈਆਂ ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ।
ਪੰਜਾਬ ਤੋਂ ਆਪਾਂ ਨੇ ਦਸ ਵੀਹ ਮਿੰਟ ਦੀ ਕੋਈ ਏਡੀ ਵੱਡੀ ਗੱਲ ਨਹੀਂ। ਕਾਰੋਬਾਰ ਤੁਹਾਡੇ ਸਾਰੇ ਇੱਦਾਂ ਹੀ ਹੁੰਦੇ ਰਹਿਣੇ ਆ। ਤੁਸੀਂ ਮਹਾਂਪੁਰਖਾਂ ਨੂੰ ਪਿਆਰ ਤੇ ਨਿੱਘਾ ਪਿਆਰ ਅੱਗੇ ਬਣਾਉਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਉੱਥੋਂ ਸਵੇਰ ਚਾਰ ਵਜੇ ਦਾ ਚੱਲਿਆ ਹੋਇਆ ਤੇ ਬਾਬਾ ਜੀ ਨੇ ਜਿੰਨਾ ਵੀ ਹੁਕਮ ਕੀਤਾ ਹੈ ਟਾਈਮ ਦਾ, ਉਹਨੇ ਸਮੇਂ ਵਿੱਚ ਆਪਾਂ ਸੰਕੋਚਣਾ ਟਾਈਮ ਨੂੰ, ਪਰ ਗੱਲ ਅਸੀਂ ਦੋਨੇ ਕਰ ਲਾਂਗੇ, ਦੋਨੇ ਸਤਿਗੁਰੂ ਕਿਰਪਾ ਕਰੇ। ਤੋ ਸੰਗਤ ਜੀ ਕਰਨਗੇ, ਫਿਰ ਆਪ ਜੀ ਦੇ ਦਰਸ਼ਨ ਪਰਸਾਂਗੇ। ਮਹਾਂਪੁਰਖਾਂ ਦਾ ਬਚਨ ਹੋ ਗਿਆ ਸੀ ਇੱਕ ਦਿਨ, ਕਹਿੰਦੇ ਬਾਬਾ ਜੀ ਛੋਟਾ ਜਿਹਾ ਪ੍ਰੋਗਰਾਮ ਰੱਖਿਆ, ਜ਼ਰੂਰ ਦਰਸ਼ਨ ਦਿਓ। ਮੈਂ ਕਿਹਾ ਮਹਾਂਪੁਰਖੋ ਜੇ ਜਿਉਂਦੇ ਰਹੇ ਤੇ ਜ਼ਰੂਰ ਆਪ ਜੀ ਦੇ ਦਰਸ਼ਨ ਪਰਸਾਂਗੇ ਤੇ ਸਤਿਗੁਰਾਂ ਦੀ ਕਿਰਪਾ।
ਆਈਆ ਸਬਦ ਦਾ ਆਈਆ। ਸਬਦੋ ਬਾਹੂ ਜੀ ਕੇ ਰਾਮ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਗੁਰੂ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸੁਰਤ ਸੁਆਮੀ, ਸੋ ਕਵਣ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾ ਤੇਰਾ ਸਭ ਕਿਛ ਹੈ। ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁਖਾਂ ਸਭ ਗਵਾਈਆ, ਹਰ ਸਾਥ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀਐ, ਘਰ ਨਉ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅੰਮ੍ਰਿਤ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਮਹਾਂਪੁਰਖ ਤੋਂ ਲੈ ਸਕਦਾ। ਦੂਸਰੀ ਬੇਨਤੀ ਹੈ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਜਵਾਲਾ ਸਿੰਘ ਸਾਹਿਬ ਜੀ, ਧੰਨ ਧੰਨ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਮਹਿੰਦਰ ਸਿੰਘ ਸਾਹਿਬ ਜੀ, ਧੰਨ ਧੰਨ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਦੀਦਾਰ ਸਿੰਘ ਸਾਹਿਬ ਜੀ ਦੇ ਚਰਨ ਸੇਵਕ ਸਤਿਕਾਰਯੋਗ ਮਹਾਂਪੁਰਖ, ਮੌਜੂਦਾ ਮਹਾਂਪੁਰਖ ਡੇਰਾ ਹਰਖੋਵਾਲ ਜਲੰਧਰ ਦੇ ਮਹਾਂਪੁਰਖ ਬਾਬਾ ਭਗਵਾਨ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਸਮੁੱਚੀ ਸਾਧ ਸੰਗਤ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਖਾਂ ਦੇ ਪਾਵਨ ਸਥਾਨ ਤੇ ਮਨਾਇਆ, ਜਿਹਦੇ ਵਿੱਚ ਬੇਅੰਤ ਰਾਗੀ ਜਥਿਆਂ ਨੇ ਗੁਰੂ ਕੇ ਹਰਜਸ ਕਰਾ ਸੁਣਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਬੇਅੰਤ ਸੰਗਤਾਂ ਨੂੰ ਮਹਾਂਪੁਰਖਾਂ ਨੇ ਅਸੀਸਾਂ ਬਖਸ਼ੀਆਂ, ਨਾਮ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਮਹਾਰਾਜ ਕਿਰਪਾ ਕਰਨ, ਸਤਿਕਾਰਯੋਗ ਬਾਬਾ ਭਗਵਾਨ ਸਿੰਘ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਤਾਂ ਕਿ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਰਹਿਣ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਜਿਹੜਾ ਇਸ ਸਮਾਗਮ ਦੇ ਵਿੱਚ ਸੰਗਤਾਂ ਨੇ ਆਣ ਕੇ ਸੇਵਾ ਕੀਤੀ, ਬਾਣੀ ਸਿਮਰਨ ਕੀਤਾ, ਹਰ ਜਸ ਕੀਤਾ, ਗੁਰੂ ਦਾ ਦਰਬਾਰਾਂ ਦੀ ਸੋ- ਸੋਭਾ ਵਧਾ- ਵਧਾਈ ਤੇ ਇੰਨਾ ਹੀ ਖੁਸ਼ੀਆਂ ਵਿੱਚ ਅਸੀਂ ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ। ਇਸੇ ਹੀ ਤਰ੍ਹਾਂ ਸੰਗਤ ਸਹਿਯੋਗ ਕਰੇ ਸਾ- ਗੁਰਦੁਆਰਿਆਂ ਦੇ ਨਾਲ, ਜੋ ਸੰਗਤ ਆ ਕੇ ਆਪਣਾ ਭਲਾ ਕਰਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੰਤ ਮਹਾਂਪੁਰਖ ਬਾਬਾ ਜਵਾਲਾ ਸਿੰਘ ਜੀ ਦੇ ਘਰੋਂ ਬਰੋਸਾਏ ਮਹਾਂਪੁਰਖਾਂ ਦੇ ਅਨੰਨ ਚਰਨ ਸੇਵਕ ਸੰਤ ਜੀ ਮਹਾਰਾਜ ਬਾਬਾ ਮਹਿੰਦਰ ਸਿੰਘ ਜੀ, ਬਾਬਾ ਦੀਦਾਰ ਸਿੰਘ ਜੀ ਮਹਾਰਾਜ, ਉਹਨਾਂ ਦੇ ਘਰੋਂ ਬਰੋਸਾਏ ਮਹਾਰਾਜ ਬਾਬਾ ਭਗਵਾਨ ਸਿੰਘ ਜੀ, ਜੋ ਮੌਜੂਦਾ ਡੇਰਾ ਸੰਤਗੜ੍ਹ ਹਰਖੋਵਾਲ ਜਲੰਧਰ ਵਿਖੇ ਮਹਾਨ ਸੇਵਾ ਕਰਾ ਰਹੇ ਨੇ। ਮਹਾਰਾਜ ਕਹਿੰਦੇ ਨੇ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਅੱਜ ਮਹਾਨ ਪਦਵੀ ਤੇ ਬਿਰਾਜਮਾਨ ਹੈ। ਸਾਡੀ ਸਮੁੱਚੇ ਸੰਤ ਸਮਾਜ ਵੱਲੋਂ ਅਰਦਾਸ ਬੇਨਤੀ ਹੈ, ਧੰਨ ਕਲਗੀ ਵਾਲੇ ਪਾਤਸ਼ਾਹ ਅਤੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹ ਮਹਾਂਪੁਰਖਾਂ ਨੂੰ ਲੰਮੀਆਂ ਉਮਰਾਂ ਬਖਸ਼ੋ, ਇਸੇ ਤਰ੍ਹਾਂ ਦੇਸ਼ ਕੌਮ ਦੀ ਧਰਮ ਦੀ ਸੇਵਾ ਕਰਦੇ ਰਹਿਣ। ਵਿਛੜੀਆਂ ਰੂਹਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣ ਦਾ ਉਪਰਾਲਾ ਜਿਸ ਤਰ੍ਹਾਂ ਹੁਣ ਕਰ ਰਹੇ ਨੇ, ਇਸੇ ਤਰ੍ਹਾਂ ਕਰਦੇ ਰਹਿਣ। ਸੰਗਤਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਉਂਦੇ ਰਹਿਣ। ਸਾਨੂੰ ਇਸੇ ਗੱਲ 'ਚ ਬਹੁਤ ਵੱਡੀ ਖੁਸ਼ੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਸਾਰੀ ਸ਼ਰਧਾ ਦੇ ਨਾਲ।
ਤੇ ਉਤਸ਼ਾਹ ਦੇ ਨਾਲ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ ਮਹਾਨ ਸਿੱਖ ਜਗਤ ਦੇ ਵਿੱਚ ਸਭ ਤੋਂ ਸਿਰ ਕੱਢ ਸੰਪਰਦਾ ਸੰਪਰਦਾਇ ਹਰਖੋਵਾਲ ਦੇ ਮੌਜੂਦਾ ਮੁਖੀ ਸੰਤ ਬਾਬਾ ਭਗਵਾਨ ਸਿੰਘ ਜੀ, ਤਿਨਾਂ ਦਾ ਅੱਜ ਜਨਮ ਦਿਹਾੜਾ ਹੈ। ਸੋ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਸਮੂਹ ਸਿੱਖ ਜਗਤ ਦੇ ਭਲੇ ਵਾਸਤੇ ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਸੰਪੂਰਨਤਾ ਤੋਂ ਬਾਅਦ ਕਥਾ ਕੀਰਤਨ ਜੋ ਸਮਾਗਮ ਹੁਣ ਚੱਲ ਰਹੇ ਨੇ। ਸੋ ਐਸੇ ਮਹਾਂਪੁਰਖਾਂ ਦੇ ਇਹ ਪਾਵਨ ਦਿਹਾੜੇ ਮਨਾਉਣ ਦਾ ਮਨੋਰਥ ਇਹੀ ਹੈ ਕਿ ਐਸੇ ਮਹਾਂਪੁਰਖਾਂ ਦੀਆਂ ਕਰਨੀਆਂ ਬੜੀਆਂ ਮਹਾਨ ਨੇ, ਕਿਉਂਕਿ ਜਿਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ, ਇਸ ਦੀ ਸੇਵਾ, ਇਹਦੇ ਦਰਬਾਰਾਂ ਦੀਆਂ ਸੇਵਾਵਾਂ ਬੜੇ ਆਧੁਨਿਕ ਤਰੀਕੇ ਦੇ ਨਾਲ ਕੀਤੀਆਂ ਗਈਆਂ ਨੇ। ਐਸੀਆਂ ਮਹਾਨ ਸੇਵਾਵਾਂ ਮਹਾਂਪੁਰਖ ਹੀ ਆਪ ਹੀ ਕਰ ਸਕਦੇ ਨੇ। ਸੋ ਇਹਨਾਂ ਦੀਆਂ ਸੇਵਾਵਾਂ ਕੀਤੀਆਂ ਨੂੰ ਨਮਸਕਾਰ ਹੈ, ਜਿਸ ਕਰਕੇ ਐਸੇ ਮਹਾਂਪੁਰਖਾਂ ਦਾ ਆਇਆ ਵੀ ਖੁਸ਼ੀ ਦਾ ਹੈ ਤੇ ਗਿਆ ਵੀ ਬੜਾ ਹੀ ਪ੍ਰਸੰਨਤਾ ਵਾਲਾ ਹੁੰਦਾ, ਜੀਵਨ ਸਫਲਾ ਹੁੰਦਾ ਹੈ। ਤੇ ਉੱਦਾਂ ਵੀ ਇਹ ਮਹਾਂਪੁਰਖਾਂ ਦੇ ਮਿੱਠ ਬੋਲੜੇ ਸੁਭਾਅ ਕਰਕੇ, ਸਭ ਸੰਗਤਾਂ ਦੇ ਮਿਲਣ ਵਰਤਨ ਕਰਕੇ, ਨਿਮਰਤਾ ਕਰਕੇ ਆਪ ਦੇਖ ਸਕਦੇ ਹੋ, ਬਾਹਰ ਸੰਗਤਾਂ ਨੇ ਬੜੇ ਹੀ ਵੱਡੀ ਗਿਣਤੀ ਵਿੱਚ ਆਣ ਕਰਕੇ ਇੱਥੇ ਤੇ ਮਹਾਂਪੁਰਖਾਂ ਦੇ ਜਨਮ ਦਿਨ ਦੇ ਵਿੱਚ ਰੌਣਕਾਂ ਵਿੱਚ ਵਾਧੇ ਕੀਤੇ। ਬਾਕੀ ਸਤਿਗੁਰਾਂ ਦਾ ਜਸ ਸਰਵਣ ਕਰਾ ਰਹੇ ਜੋ ਕਥਾਵਾਚਕ ਸਿੰਘ, ਰਾਗੀ ਸਿੰਘ ਹਨ, ਤਿਨਾਂ ਨੇ ਬੜੇ ਹੀ ਉਪਰਾਲੇ ਦੇ ਨਾਲ, ਬੜੇ ਉਤਸ਼ਾਹ ਨਾਲ ਸਤਿਗੁਰਾਂ ਦਾ ਜਸ ਸਰਵਣ ਕਰਾਇਆ ਹੈ। ਲੰਗਰ ਅਟੁੱਟ ਵਰਤ ਰਹੇ ਹਨ। ਹੋਰ ਜਿਤਨੀਆਂ ਵੀ ਸੇਵਾਵਾਂ ਮਹਾਂਪੁਰਖ ਨਿਭਾ ਰਹੇ ਨੇ, ਇਹਨਾਂ ਦੇ ਆਪ ਇਸ ਵੀਡੀਓ ਦੇ ਦੁਆਰਾ ਦਰਸ਼ਨ ਵੀ ਕਰ ਸਕਦੇ ਹੋ। ਸੋ ਸਭ ਹੀ ਸੰਗਤਾਂ ਦਾ ਧੰਨਵਾਦ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਹਨ, ਜੋ ਲਾਈਵ ਟੈਲੀਕਾਸਟ ਦੇਖ ਰਹੀਆਂ ਨੇ, ਸਭ ਹੀ ਸੰਗਤਾਂ ਦਾ ਤੇ ਤਹਿ ਦਿਲੋਂ ਹੀ ਧੰਨਵਾਦ ਹੈ। ਸੋ ਮਹਾਂਪੁਰਖਾਂ ਦੇ ਜਨਮ ਦਿਹਾੜੇ ਦੀ ਮਹਾਂਪੁਰਖਾਂ ਨੂੰ ਵਧਾਈ ਹੋਵੇ, ਬੇਅੰਤ ਬੇਅੰਤ ਵਧਾਈ ਹੋਵੇ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।